ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਦਲਵੀਰ, ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ। ਉਮੀਦ ਕਰਦਾ ਸਾਰੇ ਜਣ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਆਪਾਂ ਤੁਹਾਡੇ ਲੈ ਕੇ ਆਏ ਜੀ ਕੁੜਤੇ ਪਜਾਮੇ। ਕੁੜਤੇ ਪਜਾਮੇ ਦੀ ਆਈਟਮ ਲੈ ਕੇ ਆਏ ਤੇ ਰੇਟ ਬਹੁਤ ਵਧੀਆ ਦੇ ਦਾਂਗੇ। ਪੂਰੀ ਪੰਜ ਮੀਟਰ ਦੀ ਕੱਟ ਹੋਊ ਕੁੜਤੇ ਪਜਾਮੇ ਦੀ, ਪਿਓਰ ਕਾਟਨ ਦਾ ਕੁੜਤਾ ਪਜਾਮਾ ਜੀ। ਡਿਜ਼ਾਈਨ ਚੈੱਕ ਕਰ ਲਓ, ਪਿਓਰ ਕਾਟਨ ਹੋਊ ਕੱਪੜਾ, ਪੂਰਾ ਸੋਹਣਾ ਕੱਪੜਾ ਜੀ, ਕੁਝ ਵੀ ਨਹੀਂ ਹੁੰਦਾ ਕੱਪੜੇ ਨੂੰ, ਚੈੱਕ ਕਰ ਲਓ, ਜਿਵੇਂ ਮਰਜ਼ੀ ਕਰ ਲਓ, ਪੂਰਾ ਸੋਹਣਾ ਕੁੜਤਾ ਪਜਾਮਾ। ਤੇ ਰੇਟ ਕੀ ਆ, ਪੂਰਾ ਸੋਹਣਾ ਦੇ ਦਾਂਗੇ। ਰੰਗ ਡਿਜ਼ਾਈਨ ਚੈੱਕ ਕਰ ਲਓ, ਸੋਹਣੇ ਸੋਹਣੇ ਰੰਗ ਮਿਲ ਜਾਣਗੇ ਸਾਰੇ, ਸਰਦਾਰੀ ਜੇ ਰੰਗ ਨੇ। ਸਿਰਫ ਦੋ ਸੌ ਰੁਪਏ ਦਾ ਕੁੜਤਾ ਪਜਾਮਾ ਜੀ, ਪੂਰਾ ਪੰਜ ਮੀਟਰ। ਆਜੋ ਕਰਾ ਜਲਦੀ ਤੋਂ ਜਲਦੀ ਦੁਕਾਨ ਤੇ, ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ, ਮੋਗਾ ਰੋਡ ਤੇ ਦੁਕਾਨ ਆ ਜੀ ਆਪਣੀ। ਲੋ ਰੰਗ ਦੇਖ ਲਓ, ਸਾਰੇ ਸੋਹਣੇ ਸੋਹਣੇ ਰੰਗ ਆ ਜੀ, ਸਾਰੇ ਰੰਗ ਮਿਲ ਜਾਣਗੇ ਲਗਭਗ, ਗੂੜੇ ਫਿੱਕੇ। ਸਿਰਫ ਦੋ ਸੌ ਰੁਪਏ ਦਾ ਕੁੜਤਾ ਪਜਾਮਾ, ਚਾਰ ਸੌ ਦੇ ਦੋ। ਆਜੋ ਕਰਾ ਜਲਦੀ ਤੋਂ ਜਲਦੀ ਦੁਕਾਨ ਤੇ, ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ। ਲਓ ਜੀ, ਸਾਰੇ ਰੰਗ ਨੇ, ਪੂਰਾ ਪੰਜ ਮੀਟਰ ਦਾ ਕੁੜਤਾ ਪਜਾਮਾ ਹੋਊਗਾ ਜੀ, ਸਿਰਫ ਦੋ ਸੌ ਰੁਪਏ ਦਾ। ਜੇ ਆਪਾਂ ਲਾਈਨਿੰਗ ਵਾਲੀ ਫੁੱਲ ਵੈਲ ਲੈਣੇ, ਉਹ ਵੀ ਨਹੀਂ ਆਉਂਦੀ ਜੀ ਇਸ ਭਾਅ। ਪੂਰਾ ਪੰਜ ਮੀਟਰ ਕੁੜਤੇ ਪਜਾਮੇ ਦਾ ਕੱਪੜਾ ਦੋ ਸੌ ਦਾ ਦੇ ਦਾਂਗੇ, ਸਿਰਫ ਔਰ ਸਿਰਫ ਚਾਲੀ ਰੁਪਏ ਮੀਟਰ ਬਹਿ ਗਿਆ, ਕਿਤੋਂ ਵੀ ਨਹੀਂ ਮਿਲਣਾ ਇਹ ਰੇਟ ਜੀ। ਪੂਰਾ ਸੋਹਣਾ ਕੱਪੜਾ ਹੋਊਗਾ, ਕੁਆਲਿਟੀ ਚੈੱਕ ਕਰ ਲਓ। ਆਨਲਾਈਨ ਮੰਗਵਾਉਣਾ, ਆਨਲਾਈਨ ਭੇਜ ਦਾਂਗੇ। ਪੰਜ ਸੱਤ ਅੱਠ ਨੌਂ ਤਿੰਨ ਚਾਰ ਜ਼ੀਰੋ ਇੱਕ ਸੱਤ ਸੱਤ ਆਪਣਾ WhatsApp number ਆ, ਉੱਤੇ ਮੈਸੇਜ ਕਰ ਲਓ। ਕੋਰੀਅਰ ਦਾ ਖਰਚਾ ਐਕਸਟਰਾ ਹੋਊਗਾ, ਜਿੰਨਾ ਵੀ ਹੋਊਗਾ ਉਹ weight ਦੇ ਹਿਸਾਬ ਨਾਲ ਹੁੰਦਾ, ਕਿਲੋ ਦੇ ਪੰਜਾਹ ਰੁਪਏ ਹੁੰਦੇ ਨੇ। ਐਡਰੈਸ ਭੇਜ ਦਿਓ, ਪੰਜ ਤੋਂ ਸੱਤ ਦਿਨਾਂ ਦੇ ਵਿੱਚ ਤੁਹਾਡੇ ਕੋਲ ਕੋਰੀਅਰ ਪਹੁੰਚ ਜਾਊਗਾ। ਰੰਗ ਚੈੱਕ ਕਰ ਲਓ, ਜਿਹੜਾ ਵੀ ਚਾਹੀਦਾ ਹੋਊਗਾ ਉਹਦਾ ਸਕਰੀਨਸ਼ਾਟ ਲੈ ਕੇ ਭੇਜ ਦਿਓ, ਤੁਹਾਡੇ ਕੋਲ ਭੇਜ ਦਾਂਗੇ ਜੀ। ਲਓ ਰੰਗ ਸਾਰੇ ਸੋਹਣੇ ਨੇ ਜੀ, ਜਿੰਨਾ ਮਰਜ਼ੀ ਮਾਲ ਲੈ ਲਓ, ਮਿਲ ਜੂ ਸਿਰਫ ਦੋ ਸੌ ਰੁਪਏ ਦਾ ਕੁੜਤਾ ਪਜਾਮਾ ਜੀ। ਗੂੜੇ ਫਿੱਕੇ ਸਾਰੇ ਰੰਗ ਆ ਜੀ, ਜਵਾਕਾਂ ਦੇ ਬਣਾ ਲਓ, ਬਜ਼ੁਰਗਾਂ ਦੇ ਬਣਾ ਲਓ, ਸਰਦਾਰੀ ਚੀਜ਼ਾਂ ਨੇ, ਕੰਮ ਕਾਰ ਚ ਪਾਉਣ ਵਾਲੇ ਵਧੀਆ ਨੇ, ਜਿਵੇਂ ਮਰਜ਼ੀ ਬਣਾ ਲਓ। ਪੂਰਾ ਵਧੀਆ ਕੱਪੜਾ ਹੈਗਾ ਜੀ, ਪੂਰਾ ਪੰਜ ਮੀਟਰ ਕੱਪੜਾ ਹੋਊਗਾ, ਦੋ ਸੌ ਰੁਪਏ ਦਾ, ਸਿਰਫ ਔਰ ਸਿਰਫ ਦੋ ਸੌ ਰੁਪਏ ਦਾ। ਆਜੋ ਕਰਾ ਜਲਦੀ ਤੋਂ ਜਲਦੀ ਦੁਕਾਨ ਤੇ, ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ, ਮੋਗਾ ਰੋਡ ਤੇ ਦੁਕਾਨ ਆ ਜੀ। ਪੰਜ ਸੱਤ ਅੱਠ ਨੌਂ ਤਿੰਨ ਚਾਰ ਜ਼ੀਰੋ ਇੱਕ ਸੱਤ ਸੱਤ ਆਪਣਾ WhatsApp number ਆ, ਤੇ ਮੈਸੇਜ ਕਰ ਲਓ, ਕੋਈ ਵੀ ਇਨਫੋਰਮੇਸ਼ਨ ਲੈਣੀ ਹੈਗੀ ਉਹ ਦੱਸ ਦਾਂਗੇ ਤੁਹਾਨੂੰ। ਧੰਨਵਾਦ।